ਵਾਹਿਗੁਰੂ ਜੀ ਕੀ ਫਤਿਹ। ਆਪਾਂ ਕਹਿੰਦੇ ਆ ਵੀ ਜਿਸ ਤਨ ਲਾਗੇ ਸੋਈ ਜਾਣੇ। ਹੜ੍ਹ ਆਉਂਦੇ ਆ ਹਰੇਕ ਸਾਲ। ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਆ ਪੰਜਾਬ ਤੇ, ਟਰਾਲੀਆਂ ਲੈ ਕੇ, ਅਚਾਰ ਲੈ ਕੇ, ਕਣਕ ਲੈ ਕੇ, ਰਾਸ਼ਨ ਲੈ ਕੇ ਤੁਰ ਪੈਂਦੇ ਆ, ਪਹੁੰਚੀਦਾ ਲੈ ਕੇ। ਪਰ ਜੋ ਜਿਹਦੇ ਨਾਲ ਬੀਤਦੀ ਆ ਉਹ ਦਰਦ, ਜਦੋਂ ਮੈਂ ਅੱਜ ਆਪਣਾ ਜਸਬੀਰ ਸਿੰਘ ਆਹਲੂਵਾਲੀਆ ਨੂੰ ਸੁਣ ਰਿਹਾ ਸੀਗਾ, ਜਿਹੜੇ ਤਰਾਸਦੀ ਆ ਸਾਡੀ ਵੀ ਉਹਨਾਂ ਨੂੰ ਇੱਕ ਹੜ੍ਹ ਪੀੜਤ ਸੰਘਰਸ਼ ਕਮੇਟੀ ਬਣਾਉਣੀ ਪਈ। ਇਹ ਬੜੀ ਵੱਡੀ ਤਰਾਸਦੀ। ਕਾਰਨ ਕੀ ਬਣੇ ਤੇ ਆਪਾਂ ਅੱਗੇ ਪਹੁੰਚਣ ਤੋਂ ਪਹਿਲਾਂ ਆਪਾਂ ਨੂੰ ਕਾਰਨ ਸਮਝਣੇ ਪੈਣੇ ਆ ਵੀ ਇਹ ਹਾਲਾਤ ਕਿਉਂ ਬਣੇ। ਤਾਂ ਦੋ ਸ਼ਬਦ ਆ, ਇੱਕ ਹੜ੍ਹ, ਇੱਕ ਸਲਾਬਾ। ਮੈਂ ਪੁਰਾਣਾ ਪੜ੍ਹ ਰਿਹਾ ਸੀ ਵੀ ਪਹਿਲਾਂ ਪੰਜਾਬ ਦੇ ਵਿੱਚ ਖੇਤੀ ਕਿਵੇਂ ਹੁੰਦੀ ਸੀ, ਤਾਂ ਉਹ ਡਾਕੂਮੈਂਟਡ ਆ ਵੀ ਦਰਿਆਵਾਂ ਦੇ ਵਿੱਚ ਪਾਣੀ ਆਉਂਦਾ, ਪਾਣੀ ਫੈਲਦਾ, ਉਹਦੇ ਨਾਲ ਇੱਕ ਸਲਾਬਾ ਆਉਂਦਾ ਤੇ ਉਹਦੇ ਵਿੱਚ ਖੇਤੀ ਹੁੰਦੀ। ਅੱਜ ਜਸਵੀਰ ਸਿੰਘ ਨੇ ਅੱਜ ਸ਼ਬਦ ਵਰਤਿਆ ਸਲਾਬਾ, ਮੇਰੇ ਨਾਲ ਜੋ ਗੱਲ ਕਰ ਰਹੇ ਸੀ। ਅੱਗੇ ਸਾਡੀਆਂ ਜ਼ਮੀਨਾਂ ਜਿਹੜੀਆਂ ਦਰਿਆਵਾਂ ਦੇ ਨੇੜੇ ਸੀ, ਬਹੁਤ ਜ਼ਰਖੇਜ਼ ਸੀ, ਉਹ ਸਲਾਬੇ ਨਾਲ ਖੇਤੀ ਹੁੰਦੀ। ਉਹ ਜਿਹੜਾ ਸਲਾਬੇ ਤੋਂ ਹੜ੍ਹ ਕਿਵੇਂ ਬਣ ਗਿਆ, ਉਹਦਾ ਕਾਰਨ ਸਮਝਣਾ ਪੈਣਾ। ਸੰਤਾਲੀ ਤੋਂ ਬਾਅਦ ਹਿੰਦੁਸਤਾਨ ਨੇ ਇੱਕ ਟ੍ਰੀਟੀ ਕਰੀ, ਇੰਡਸ ਵਾਟਰ ਟ੍ਰੀਟੀ, ਜਿਹਦਾ ਹੁਣ ਬੜਾ ਰੌਲਾ ਪਈ ਜਾਂਦਾ ਵੀ ਅਸੀਂ ਭੰਨ ਦੇਣੀ ਆ, ਅਸੀਂ ਜੀ ਪਾਕਿਸਤਾਨ ਨੂੰ ਨਹੀਂ ਮੰਨਦੇ। ਉਹ ਟ੍ਰੀਟੀ ਦੇ ਵਿੱਚ ਜਿਹੜਾ ਪਾਣੀ ਪੰਜਾਬ ਨੂੰ ਮਿਲਣਾ ਸੀ, ਉਹ ਪਾਣੀ ਇਹਨਾਂ ਨੇ ਅੱਠ ਮਿਲੀਅਨ ਏਕੜ ਫੁੱਟ, ਸਾਢੇ ਅੱਠ ਮਿਲੀਅਨ ਏਕੜ ਫੁੱਟ ਰਾਜਸਥਾਨ ਨੂੰ ਦਿੱਤਾ। ਤੇ ਉਹ ਰਾਜਸਥਾਨ ਲਈ ਜਦੋਂ ਇੱਥੇ ਫਿਰ ਇੱਕ ਡੈਮ ਬਣਿਆ, ਹਰੀਕੇ ਡੈਮ, ਜਿਹਨੂੰ ਬੰਨ੍ਹ ਆਪਾਂ ਕਹਿ ਦਿੰਦੇ ਆ, ਉਹਨੇ ਪਿੱਛੇ ਜਿਹੜਾ ਪਾਣੀ ਦਾ ਨੈਚੁਰਲ ਫਲੋ ਸੀ, ਜਿਹੜਾ ਦਰਿਆ ਦਾ ਕੁਦਰਤੀ ਵਹਾਅ ਸੀ, ਉਹਨੂੰ ਖਤਮ ਕਰਤਾ। ਤੇ ਹੌਲੀ ਹੌਲੀ ਸਿਲਟ ਜੰਮਦੀ ਗਈ, ਮਿੱਟੀ ਜੰਮਦੀ ਗਈ, ਜੰਮਦੀ ਗਈ। ਪਿੱਛੇ ਮੈਨੂੰ ਅੱਜ ਪਤਾ ਲੱਗਾ ਵੀ ਪਿੰਡ ਵੀ ਜਿਹੜੇ ਉੱਥੇ ਸੀ, ਰਾਮ ਸਿੰਘ ਵਾਲਾ ਇੱਕ ਪਿੰਡ ਮੈਨੂੰ ਵੀਰ ਹੋਣਾਂ ਨੇ ਵਿਖਾਇਆ ਵੀ ਤੁਸੀਂ ਸਰਚ ਕਰੋ ਤੇ ਉਹ ਦਰਿਆ ਦੇ ਵਿੱਚ ਉਹਦਾ ਸ਼ੋਅ ਹੁੰਦਾ, ਅੱਜ ਵੀ ਨੈਟ ਉਹਨੂੰ ਸ਼ੋਅ ਕਰਦਾ ਵੀ ਦਰ- ਦਰਿਆ ਦੇ ਵਿੱਚ ਆ। ਉਹ ਵੀ ਦਰਿਆ ਇਹਦੇ ਵਿੱਚ ਮਾਰ ਹੇਠ ਆ ਗਿਆ। ਸਾਨੂੰ ਜਿਹੜਾ ਪਹਿਲਾ ਪਾਣੀ ਰਾਜਸਥਾਨ ਨੂੰ ਗਿਆ ਗੰਗ ਕਨਾਲ ਦੇ ਨਾਲ, ਉਹਦੇ ਤੋਂ ਇੱਕ ਸੀਨਰੇਜ ਕਿਹਾ ਜਾਂਦਾ ਜਿਹਨੂੰ, ਚਲੋ ਰਾਇਲਟੀ ਸਮਝ ਲਓ, ਉਹ ਮਿਲਦੀ ਸੀ। ਨਾਲ ਇਹ ਸੀ ਵੀ ਉਸ ਇਲਾਕੇ ਦੇ ਵਿੱਚ ਬਹੁਤ ਸਾਰਾ ਪੰਜਾਬੀ ਜਿਹੜਾ ਸਿੱਖ ਕਿਸਾਨ ਜਾ ਕੇ ਬੈਠਾ। ਪਰ ਸੰਤਾਲੀ ਤੋਂ ਬਾਅਦ ਜਿਹੜਾ ਪਾਣੀ ਸਾਡਾ ਰਾਜਸਥਾਨ ਨੂੰ ਗਿਆ, ਉਹ ਪੱਚੀ ਸੌ ਕਿਊਸਿਕ ਸੀ, ਇੱਥੇ ਚੌਦਾਂ ਹਜ਼ਾਰ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਜਾਂਦਾ।
ਉਹਦਾ ਸਾਨੂੰ ਕੋਈ ਰਾਇਲਟੀ ਨਹੀਂ ਮਿਲਦੀ ਕੋਈ। ਉੱਥੇ ਨਾਲ ਹੀ ਉਹਨਾਂ ਨੇ ਬੰਨ੍ਹ ਲਾਤਾ ਵੀ ਉੱਥੇ ਜ਼ਮੀਨ ਵੀ ਨਹੀਂ ਲੈਣ ਦੇਣੀ। ਸੋ ਇਹ ਜਿਹੜੀ ਤਰਾਸਦੀ ਦੀ ਮਾਰ ਆਪਾਂ ਝੱਲ ਰਹੇ ਆ, ਜੇ ਉੱਥੋਂ ਸਾਨੂੰ ਰਾਇਲਟੀ ਮਿਲਦੀ ਹੁੰਦੀ, ਅਸੀਂ ਆਪਦੇ ਭਰਾਵਾਂ ਨੂੰ ਜਿਹੜਾ ਮੁਆਵਜ਼ਾ ਉਹਨਾਂ ਨੂੰ ਅਸੀਂ ਕਹਿ ਦਿੰਦੇ ਵੀ ਭਾਈ ਦਰਿਆ ਚ ਆ ਗਈ ਆ, ਚੱਕੋ ਤੁਹਾਡਾ ਸਾਲ ਦਾ ਇਹ ਬਣਦਾ ਦੇ ਸਕਦੇ। ਸੋ ਗੱਲ ਉੱਥੇ ਖੜੀ ਆ। ਦੂਜਾ ਜਿਹੜਾ ਡੈਮਾਂ ਦਾ ਕੰਟਰੋਲ ਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਉਹ ਕੇਂਦਰ ਕੋਲੇ ਆ। ਦਰਿਆਵਾਂ ਦੇ ਵਿੱਚ ਜਦੋਂ ਇਹ ਸਮਝੌਤਾ ਹੋਇਆ ਸੀ, ਇੱਕ ਦੁਨੀਆ ਭਰ 'ਚ ਮੰਨਿਆ ਜਾਂਦਾ ਵੀ ਜਿਹੜਾ ਪੱਚੀ ਪਰਸੈਂਟ ਪਾਣੀ ਦਾ ਫਲੋ ਉਹ ਚਾਲੂ ਰੱਖੋਗੇ। ਉਹ ਚਾਲੂ ਸਿਰਫ ਇਸ ਕਰਕੇ ਰੱਖਣਾ ਹੁੰਦਾ ਵੀ ਕਿਤੇ ਇਹ ਨਾ ਹੋਵੇ ਉਹ ਰੇਤਾ ਖੜ ਖੜ ਕੇ ਉਹ ਦਰਿਆ ਦੀ ਕਪੈਸਿਟੀ ਘਟ ਜੇ। ਤੇ ਸਾਡੇ ਕੀ ਹੋਇਆ, ਜਦੋਂ ਤਾਂ ਪਾਣੀ ਰਾਜਸਥਾਨ ਨੂੰ ਘੱਲਣਾ, ਜਮਾਂ ਫੱਟੇ ਸੁੱਟ ਕੇ ਪਾਣੀ ਰੋਕ ਦਿੰਦੇ ਸੀ, ਰੋਕ ਦਿੱਤਾ ਜਾਂਦਾ, ਉਹ ਦਰਿਆ ਦੀ ਕਪੈਸਿਟੀ ਘਟ ਗਈ। ਅੱਜ ਜਦੋਂ ਵੀ ਪਿੱਛੋਂ ਬਾਰਿਸ਼ ਆਉਂਦੀ ਆ, ਪਾਣੀ ਜ਼ਿਆਦਾ ਆਉਂਦਾ, ਕਿਉਂਕਿ ਕੁਦਰਤ ਆ, ਉਹਨੇ ਆਉਣਾ ਹੀ ਆ ਇਹਨਾਂ ਮੌਸਮਾਂ 'ਚ ਪਾਣੀ, ਤਾਂ ਉਹ ਪਾਸੇ ਮਾਰ ਕਰਦਾ। ਦੂਜਾ ਜਿਹੜੇ ਡੈਮ ਪਿੱਛੇ ਆ, ਉਹ ਪਹਿਲਾਂ ਹੀ ਭਰ ਲੈਂਦੇ ਆ, ਪਾਣੀ ਛੱਡਦੇ ਨਹੀਂ। ਦੋ ਹਜ਼ਾਰ ਤੇਈ ਚ ਇਹਦੇ ਵਿੱਚ ਸਾਰਿਆਂ ਨੇ, ਆਪਾਂ ਵੀ ਬਹੁਤ ਰੌਲਾ ਪਾਇਆ ਵੀ ਭਾਈ ਤੁਸੀਂ ਡੈਮ ਭਰੀ ਜਾਂਦੇ ਆ, ਕਾਹਦੇ ਵਾਸਤੇ ਭਰਦੇ ਆ? ਪੰਜਾਬ ਨੂੰ ਤਾਂ ਉਹਦਾ ਕੋਈ ਲਾਹਾ ਨਹੀਂ ਆ, ਰਾਜਸਥਾਨ ਫੀਡਰ ਸਾਰਾ ਸਾਲ ਚਲਾਉਣੀ ਹੁੰਦੀ ਹੈ, ਉਹਦੇ ਵਾਸਤੇ ਭਰਦੇ ਆ। ਉਹ ਜਦੋਂ ਪਿੱਛੋਂ ਪਾਣੀ ਵਾਧੂ ਹੋ ਜਾਂਦਾ, ਉਦੋਂ ਪਾਣੀ ਛੱਡ ਕੇ ਸਾਡਾ ਜਿਹੜਾ ਪੰਜਾਬ ਦਾ ਇਲਾਕਾ ਉਹ ਡੋਬ ਦਿੰਦਾ। ਇੱਕ ਗੱਲ ਹੋਰ ਜੋ ਸਮਝਣ ਵਾਲੀ ਆ ਸਾਰਿਆਂ ਦੇ, ਜੋ ਮੈਨੂੰ ਜਸਬੀਰ ਸਿੰਘ ਹੋਣਾਂ ਨੇ ਦੱਸਿਆ, ਆਪਾਂ ਇੱਥੋਂ ਲੰਘਦੇ ਆ, ਜਦੋਂ ਆਪਾਂ ਪੁਲ ਤੋਂ ਲੰਘਦੇ ਆ ਜਾਂ ਆਪਣਾ ਫਿਰੋਜ਼ਪੁਰ ਵੀ ਜਾਈਏ, ਉੱਧਰ ਵੀ ਆਪਾਂ ਨੂੰ ਲੱਗਦਾ ਵੀ ਕਿਸਾਨ ਵਾਹਣ ਇਕੱਠਾ ਜਿਹਾ ਵੇਖ ਕੇ ਆਪਦਾ ਦਰਿਆ ਦੇ ਵਿੱਚ ਖੇਤੀ ਕਰਦਾ। ਕਿ ਸਾ- ਸਾਨੂੰ ਸਾਰਿਆਂ ਨੂੰ ਪੰਜਾਬ 'ਚ ਇਹ ਲੱਗਦਾ ਵੀ ਜ਼ਿਮੀਂਦਾਰ ਵੀ ਆਪਦੇ ਹਿਸਾਬ ਨਾਲ ਜੋ ਥਾਂ ਸੁੱਕਦਾ ਵੱਲ ਲੈਂਦਾ, ਪਰ ਅੱਜ ਪਤਾ ਲੱਗਾ ਵੀ ਉਹ ਕਿਸੇ ਸਮੇਂ ਦੀਆਂ ਮਾਲਕੀ ਦੀਆਂ ਜ਼ਮੀਨਾਂ। ਪ੍ਰਚਾਰ ਇਹੀ ਗਿਆ ਵੀ ਇਹ ਕੱਚੀਆਂ ਜ਼ਮੀਨਾਂ ਸੀ, ਕਿਸਾਨਾਂ ਨੂੰ ਪੱਕੀਆਂ ਕਰਤੀਆਂ, ਉਹ ਤੇ ਵੀ ਰੋਕ ਲਾਤੀ। ਪਰ ਕਿਉਂਕਿ ਸਾਡਾ ਖੇਤੀ ਦਾ ਮਾਡਲ ਹੀ ਇਹ ਸੀ ਵੀ ਸਲਾਬੇ ਨਾਲ ਖੇਤੀ ਹੁੰਦੀ ਸੀ ਸਾਰੇ, ਤਾਂ ਉਹ ਆਬਵੀਅਸਲੀ ਜੇ ਆਪਾਂ ਸੋਚੀਏ ਤਾਂ ਮਾਲਕੀ ਦੀਆਂ ਸਾਰਿਆਂ ਨਾਲੋਂ ਜਿਹੜੀਆਂ ਚੰਗੀਆਂ ਜ਼ਮੀਨਾਂ ਜਿੱਥੇ ਖੇਤੀ ਹੁੰਦੀ ਸੀ, ਉਹ ਜ਼ਮੀਨਾਂ ਅੱਜ ਇਹ ਲੋਕ ਮਾਰ ਝੱਲ ਰਹੇ। ਇਹਦੇ ਜਦੋਂ ਆਪਾਂ ਪਿਛਲੇ ਨੁਕਸ ਨੂੰ ਲੱਭਦੇ, ਹੱਲ ਵੀ ਉੱਥੋਂ ਹੀ ਤਲਾਸ਼ਣੇ ਪੈਣੇ। ਆਪਣੀ ਇੱਕੋ ਗੱਲ ਆ ਜਾਂਦੀ ਆ ਵੀ ਕੇਂਦਰ ਆਪਾਂ ਨੂੰ ਲੱਗਦਾ ਵੀ ਉਹ ਤਾਂ ਕੁਝ ਦਿੰਦਾ, ਪਰ ਇੱਥੇ ਪੰਜਾਬ ਸਰਕਾਰ ਕੁਝ ਨਹੀਂ ਦਿੰਦੀ। ਜਿਹੜੀ ਮੌਜੂਦਾ ਪੰਜਾਬ ਸਰਕਾਰ ਆ, ਇਹਨੇ ਤਾਂ ਕੰਮ ਫੜਿਆ ਵੀ ਪੰਜਾਬ ਨੂੰ ਲੁੱਟ ਕੇ ਦਿੱਲੀ ਲੈ ਜਾਣਾ ਜਿਹੜਾ ਕੁਝ ਹੈਗਾ। ਕੇਂਦਰ ਤੇ ਕੋਈ ਫਰਕ ਨਹੀਂ ਹੈਗਾ ਭਰਾਵੋ, ਇਹ ਵੇਖਣ 'ਚ ਹੀ ਦੋ ਆ, ਇਹ ਦੋਵੇਂ ਇੱਕੋ ਇੱਕੋ ਦੇ ਹੀ ਦੋ ਕੁਆਇਨ ਆ, ਇੱਕ ਸਿੱਕੇ ਦੇ ਦੋਨੇ ਪਹਿਲੂ ਆ ਜਿਹੜੇ ਉਹ ਅੰਦਰੋਂ ਇਕੱਠੇ ਆ। ਸੋ।
ਗੱਲ ਇਹੀ ਆ ਵੀ ਆਪਾਂ ਨੂੰ ਪਹਿਲਾਂ ਇਹ ਗੱਲ ਸਾਰੇ ਪੰਜਾਬ ਨੂੰ ਜਿਹੜੀ ਸ਼ੁਰੂ ਤੋਂ ਪੰਜਾਬ ਕਰਦਾ ਆਇਆ ਵੀ ਇਹ ਸਾਡੇ ਜਿਹੜੇ ਬੰਨ੍ਹ ਆ, ਜਿਹੜਾ ਦਰਿਆਈ ਪਾਣੀ, ਉਹਦਾ ਹੱਕ ਸਾਡਾ। ਜਦੋਂ ਆਪਾਂ ਇਸ ਗੱਲ ਤੇ ਆਵਾਂਗੇ ਕਿ ਹੱਕ ਸਾਡਾ, ਫਿਰ ਆਪਾਂ ਰਾਇਲਟੀ ਵੀ ਲਵਾਂਗੇ। ਇੱਥੇ ਗੱਲ ਚੱਲੀ ਆ ਵੀ ਆਪਾਂ ਪਾਸਿਆਂ ਤੋਂ ਪੱਕੇ ਕਰ ਲਈਏ, ਨਹਿਰ ਦਾ ਰੂਪ ਦੇ ਦਈਏ ਦਰਿਆ ਨੂੰ, ਤਾਂ ਮੈਂ ਭਰਾਵੋ ਇਸ ਗੱਲ ਨਾਲ ਸਹਿਮਤ ਨਹੀਂ ਹਾਂ। ਦਰਿਆਵਾਂ ਨੂੰ ਕਦੇ ਵੀ ਨੱਕੇ ਨਹੀਂ ਲੱਗਦੇ, ਦਰਿਆ ਦੇ ਵਹਿਣ ਚੱਲਦੇ ਰਹਿਣੇ ਚਾਹੀਦੇ ਆ। ਦਰਿਆ ਸਾਡੀਆਂ ਆਉਂਦੀਆਂ ਪੁਸ਼ਤਾਂ ਦੀ ਵਿਰਾਸਤ ਆ, ਉਹਨੂੰ ਆਪਾਂ ਕਾਇਮ ਰੱਖਣਾ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਡਾਕੂਮੈਂਟਰੀ ਪਈ ਆ, ਸਰਕਾਰ ਨੂੰ ਆਪਾਂ ਕਹਾਂਗੇ ਪੱਕੇ ਕਰ ਲਓ, ਆ ਤੁਸੀਂ ਰੱਖ ਲਓ, ਲੈ ਲੈਣਗੇ ਬੜੇ ਛੇਤੀ। ਡਾਕੂਮੈਂਟਰੀ ਆ, ਤੁਸੀਂ ਵੇਖੋ ਸੈਂਡ ਵਾਰਸ ਆਫ ਫਿਊਚਰ, ਜਿੱਥੇ ਆਪਾਂ ਕਹਿੰਦੇ ਆਉਣ ਵਾਲੀ ਲੜਾਈ ਪਾਣੀ ਤੇ ਹੋਣੀ ਆ, ਇੱਕ ਲੜਾਈ ਰੇਤ ਵਾਸਤੇ ਵੀ ਹੋਣੀ ਆ। ਜਿਵੇਂ ਦੁਨੀਆ 'ਚ ਵੱਧ ਰਹੀ ਆ, ਕੰਸਟਰਕਸ਼ਨ ਵੱਧ ਰਹੀ ਆ, ਹੁਣ ਆਪਾਂ ਜ਼ਮੀਨਾਂ 'ਚੋਂ ਅੱਗੇ ਆਪਾਂ ਟਿੱਬੇ ਚੱਕ ਕੇ ਘਰਾਂ 'ਚ ਪਾ ਲੈਂਦੇ ਸੀ, ਹੁਣ ਆਪਾਂ ਜ਼ਮੀਨਾਂ ਤੋਂ ਚੁਕਾ ਕੇ ਪਾਈ ਜਾਂਦੇ ਆ। ਇਹ ਮੁੱਕ ਜਾਣੀ ਆ ਰੇਤ। ਉਦੋਂ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਜਿੱਥੇ ਰੇਤ ਕੁਦਰਤੀ ਆ ਰਹੀ ਆ, ਉਹਦੇ ਹੱਕ ਲਓ ਵੀ ਅਸੀਂ ਇਹ ਰੇਤ ਦਾ ਸਰਕਾਰ ਠੇਕਾ ਨਹੀਂ ਲੱਗਦੀ, ਇਹ ਰੇਤ ਦੀ ਮਾਈਨਿੰਗ ਉੱਥੇ ਜਿਨ੍ਹਾਂ ਦੀਆਂ ਜ਼ਮੀਨਾਂ ਉਹ ਕਰਨ। ਦੂਜਾ, ਕਿਉਂਕਿ ਨੁਕਸਾਨ ਕਿਸ ਕਰਕੇ ਹੋ ਰਿਹਾ, ਪਾਣੀ ਰਾਜਸਥਾਨ ਨੂੰ ਦੇ ਰਹੇ। ਰਾਜਸਥਾਨ ਤੋਂ ਆਪਾਂ ਰਾਇਲਟੀ ਮੰਗੀਏ, ਜਿੰਨਾ ਵੀ ਨੁਕਸਾਨ ਹੁੰਦਾ ਉਹਦਾ ਇਹ ਨਹੀਂ ਵੀ ਅੱਠ ਹਜ਼ਾਰ ਦਸ ਹਜ਼ਾਰ ਜਿੰਨੇ ਦੀ ਫਸਲ ਹੁੰਦੀ ਆ, ਕਿਉਂਕਿ ਰੇਟ ਤੈਅ ਹੁੰਦਾ, ਯੂਨੀਵਰਸਿਟੀ ਝਾੜ ਦੱਸਦੀ ਆ ਵੀ ਆਹ ਫਸਲ ਦਾ ਵੀਹ ਬਾਈ ਕੁਇੰਟਲ ਝਾੜ ਆ, ਝੋਨੇ ਦਾ ਤੀਹ ਕੁਇੰਟਲ ਝਾੜ ਆ, ਉਹਦੇ ਹਿਸਾਬ ਨਾਲ ਇਹਦਾ ਜਿਹੜਾ ਮੁਆਵਜ਼ਾ ਤੈਅ ਹੋਵੇ। ਇਹ ਗੱਲ ਕਿਉਂਕਿ ਹੁਣ ਤਾਈਂ ਅਣਗੌਲੀ ਰਹੀ ਆ, ਮੈਂ ਬਾਈ ਜੀ ਹੋਣਾਂ ਦੀ, ਜਸਵੀਰ ਸਿੰਘ ਆਹਲੂ ਹੋਣਾ ਵਾਲੀ ਉਹਨਾਂ ਦੀ ਇਸ ਗੱਲ ਦੀ ਦਾਦ ਦਿੰਦਾ, ਇਹਨਾਂ ਦੀ ਹਿੰਮਤ ਦੀ ਵੀ ਇਹਨਾਂ ਨੇ ਗੱਲ ਨੂੰ ਚੱਕਿਆ। ਇਹ ਗੱਲ ਨੂੰ ਆਪਾਂ ਸਾਰੇ ਪੰਜਾਬ 'ਚ ਹੌਲੀ ਹੌਲੀ ਲੈ ਕੇ ਚੱਲੀਏ ਤੇ ਸਾਰੇ ਜਿੰਨੇ ਭਰਾ ਕਿਸਾਨ ਜਥੇਬੰਦੀਆਂ ਇੱਥੇ ਖੜੀਆਂ, ਅਸੀਂ ਮਿਸਲ ਸਤਲੁਜ ਵੱਲੋਂ ਆਏ ਆ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਅਸੀਂ ਵਾਅਦਾ ਕਰਦੇ ਹਾਂ। ਇਹਨੂੰ ਆਪਾਂ ਹੋਰ ਪਹੁੰਚਾਈਏ, ਵੱਧ ਤੋਂ ਵੱਧ ਇਕੱਠ ਵੀ ਕਰੀਏ, ਕਿਉਂ ਕਿਸਾਨ ਜਥੇਬੰਦੀਆਂ ਨੂੰ ਇਸ ਚੀਜ਼ ਦਾ ਸਾਡੇ ਨਾਲੋਂ ਵੱਧ ਤਜਰਬਾ ਹੈ ਵੀ ਗੱਲ ਨੂੰ ਆਪਾਂ ਕਿਵੇਂ ਅੱਗੇ ਲੈਣਾ। ਇੱਕ ਮੈਂ ਇਹੀ ਰਾਏ ਦਊਂਗਾ ਵੀ ਇਹਨਾਂ ਦੀ ਇੱਕ ਤੁਸੀਂ ਕੋਈ ਸਾਂਝੀ ਕਮੇਟੀ ਵੀ ਨਾਲ ਬਣਾ ਲਓ ਤੇ ਜਿੱਥੇ ਵੀ ਸਾਨੂੰ ਹੁਕਮ ਲਾਵੋਗੇ ਅਸੀਂ ਮੌਜੂਦ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।